ਜਿਹੜੀ ਉਹ ਧਾਰਨਾ ਹੈ ਕਿ ਅਫਸਰ ਦਾ ਮੁੰਡਾ ਹੀ ਅਫਸਰ ਬਣ ਸਕਦਾ, ਡਾਕਟਰ ਦਾ ਮੁੰਡਾ ਹੀ ਡਾਕਟਰ ਬਣ ਸਕਦਾ, ਉਹ ਵਾਕਈ ਐਗਜ਼ਿਸਟ ਕਰਦੀ ਹੈ?
ਉਹ ਐਗਜ਼ਿਸਟ ਕਰਦੀ ਹੈ ਕਿਉਂਕਿ ਤੁਹਾਡਾ ਮਾਹੌਲ ਆਲੇ ਦੁਆਲੇ ਹੋ ਜਾਂਦਾ, ਪਰ ਇਹ ਜ਼ਰੂਰੀ ਨਹੀਂ ਹੈਗਾ।
ਹੂੰ
ਹੁਣ ਮੇਰੇ ਕੋਲ ਜ਼ਿਆਦਾ ਜਿਹੜੇ ਸਿਲੈਕਟ ਹੁੰਦੇ ਆ, ਉਹ ਆਮ ਘਰਾਂ ਦੇ ਬੱਚੇ ਹੁੰਦੇ ਆ। ਮਤਲਬ ਕਿ ਮੰਮੀ ਪੜ੍ਹੇ ਲਿਖੇ ਨਹੀਂ, ਹਾਊਸ ਵਾਈਫ, ਡੈਡੀ ਉਹਦੇ ਖੇਤੀ ਕਰਦੇ, ਪਰ ਬੱਚਾ ਕਹਿੰਦਾ ਮੈਂ ਆਈਏਐਸ ਬਣਨਾ।
ਹੂੰ ਹੂੰ ਹੂੰ
ਡੈਡੀ ਨੂੰ ਪਤਾ ਨਹੀਂ ਵੀ ਆਈਏਐਸ ਨਾਲ ਕੀ ਲੱਗੇਗਾ ਇਹ, ਪਰ ਬੱਚਾ ਆਪਣੇ ਸੈਲਫ ਮੋਟੀਵੇਟਿਡ ਹੋ ਕੇ ਕਹਿੰਦਾ ਮੈਂ ਬਣਨਾ ਕੁਝ।
ਕੀ ਲੱਗੇਗਾ? ਓਹੋ। ਹੂੰ ਕਾਮਯਾਬੀ ਦੀ ਰੇਸ਼ੋ ਦੋਵਾਂ ਚ ਕਿਹਦੀ ਜ਼ਿਆਦਾ?
ਤਾਂ ਇਹ ਬੱਚੇ ਕਾਮਯਾਬ ਸੱਤਰ ਪਰਸੈਂਟ ਸੈਲਫ ਵਾਲੇ, ਤੀਹ ਪਰਸੈਂਟ ਜਿਹੜੇ ਉਹ ਤੀਹ ਪਰਸੈਂਟ ਵੀ ਉਹ ਆ ਜਾਂਦੇ ਜਿਹੜੇ ਪੇਰੈਂਟ ਮੋਟੀਵੇਟਿਡ ਹੈ, ਜਿਹਨਾਂ ਨੂੰ ਟਾਈਮ ਲੱਗਦਾ, ਪਰ ਉਹ ਫਿਰ ਸਮਝ ਆ ਜਾਂਦੀ ਹੈ ਵੀ ਕਰੀਅਰ ਤਾਂ ਬਣਾਉਣਾ।
ਅੱਛਾ। ਹੂੰ ਹੂੰ ਅੱਛਾ, ਜੇ ਉਹਨਾਂ ਨੂੰ ਐ ਲੱਗਦਾ ਹੋਣਾ ਕਿ ਮੇਰੇ ਫਾਦਰ ਦੀ ਜਾਂ ਮੇਰੇ ਮਦਰ ਦੀ ਕਿੱਡੀ ਟੌਰ ਆ, ਗੱਡੀ ਅੱਗੇ ਆ, ਉਹ ਲੱਗੇ ਪਏ ਆ, ਉਹ ਫਿਰ ਲੱਗਦਾ ਕਿ ਸ਼ਾਇਦ ਕਿ ਮੈਂ ਮੈਂ ਵੀ ਇਦਾਂ ਦਾ ਹੀ ਬਣਾ।
ਹੂੰ ਹਾਂ, ਉਹਨਾਂ ਨੂੰ ਕਈ ਬੱਚੇ ਦੇਖੋ ਅਫਸਰਾਂ ਦੇ ਬੜੇ ਮੋਟੀਵੇਟਿਡ ਹੁੰਦੇ ਆ, ਉਹਨਾਂ ਨੂੰ ਹੁੰਦਾ ਵੀ ਮੇਰੇ ਫਾਦਰ ਦੀ ਇੰਨੀ ਟੌਰ ਰਹੀ ਹੈ, ਐਨੇ ਅੱਗੇ ਪਿੱਛੇ ਗਨਮੈਨ ਚੱਲਦੇ ਰਹੇ ਆ, ਵੀ ਇਸ ਲੈਗੇਸੀ ਨੂੰ ਕੰਟੀਨਿਊ ਕਰਨਾ ਤਾਂ ਮੈਨੂੰ ਪੜ੍ਹਨਾ ਪੈਣਾ, ਕਿਉਂਕਿ ਹੁਣ ਇੱਥੇ ਸ਼ਾਰਟਕਟਸ ਨਹੀਂ ਹੈਗਾ, ਨਾ ਇੱਥੇ ਸਿਫਾਰਸ਼ਾਂ ਚੱਲਦੀਆਂ ਹੁਣ।
ਹੂੰ ਹਾਂ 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 ਜੀ ਹਾਂ ਹੂੰ
ਹੁਣ it is all meritorious. ਤਾਂ ਮੈਰਿਟ ਲਈ ਹੁਣ ਕਿਤੇ ਨਾ ਕਿਤੇ ਦੇਖੋ ਜੀ, ਪਹਿਲਾਂ ਕਹਿੰਦੇ ਸੀ ਵੀ ਅਫਸਰਾਂ ਦੇ ਜਵਾਕ ਹੈ ਜਿਹੜੇ ਜੀ ਉਹ ਠੀਕ ਨਹੀਂ ਨਿਕਲਦੇ, ਪਰ ਮੈਂ ਤਾਂ ਦੇਖਿਆ ਵੀ ਬਹੁਤ ਵਧੀਆ ਨਿਕਲਣ ਲੱਗੇ ਹੁਣ।
ਹੂੰ
ਉਹ ਵੀ ਹੁਣ ਅਵੇਅਰ ਹੁੰਦੇ ਆ ਵੀ ਅਸੀਂ ਕੁਝ ਕਰਨਾ ਜ਼ਿੰਦਗੀ 'ਚ, ਤੇ ਇਸ ਪਾਸੇ ਨੂੰ ਹੁਣ ਪੰਜਾਬ ਪੈ ਰਿਹਾ।
ਹੂੰ ਕਿਉਂਕਿ ਕਿਉਂਕਿ ਮੈਨੂੰ ਲੱਗਦਾ ਕਿ ਇਸ ਲਾਈਨ ਦੇ ਵਿੱਚ ਅਫਸਰ ਦੇ ਮੁੰਡੇ ਨੂੰ ਵੀ ਉਨੀ ਮਿਹਨਤ ਕਰਨੀ ਪੈਣੀ ਜਿਹੜਾ ਇੱਕ ਦਿਹਾੜੀਦਾਰ ਦੇ ਨੂੰ ਕਰਨੀ ਪੈਣੀ।
ਉਹ ਸੇਮ ਸੇਮ ਸੇਮ, ਮਤਲਬ ਕਿ ਇੱਥੇ ਕੋਈ ਫਰਕ ਹੀ ਨਹੀਂ ਹੈਗਾ। ਸਭ ਤੋਂ ਵੱਡੀ ਗੱਲ।